ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਪਹਿਲਾਂ ਤਾਂ ਪੀਓ ਚਾਹ, ਖਾਓ ਬਿਸਕਿਟ, ਫਿਰ ਤੁਹਾਨੂੰ ਦਿਖਾਣੇ ਆ ਸਾਡੇ ਚਿਹਰੇ।
ਦਿੜਬੇ ਵੀ ਕੰਮ ਆਏ ਨਾ ਜਿਆਦੇ ਪਿੰਦੇ ਹੋਰੀ ਨੀ ਹੈਗੇ ਦਿੜਬੇ ਜੱਟਾਂ ਜੁੱਟਾਂ ਦੇ ਮਾਨ ਮੂਨ ਹੋਰੀ ਸਾਰਿਆਂ ਨੂੰ ਜਾਣਦੇ ਨੇ।
ਸਭ ਤੋਂ ਪਹਿਲਾਂ ਚਿਹਰਾ ਦੇਖ ਲਓ। ਟੈਂ ਟੈਂ।
ਸਤਿ ਸ਼੍ਰੀ ਅਕਾਲ ਜੀ।
ਇਹ ਦੱਸੋ ਕੌਣ ਹੈ ਜੀ ਕਮੈਂਟ ਕਰਕੇ।
ਮੈਂ ਆ,
ਹਾਂ, ਹੁਣ ਤੂੰ ਦੱਸ ਦੇ, ਤੂੰ ਹੀ ਦੱਸ ਦੇ।
ਚਲ ਮੈਂ ਹੀ ਦੱਸਦਾ, ਤੁਹਾਨੂੰ ਪਤਾ ਹੀ ਹੈ, ਮੈਂ ਮਿੰਦੋ, ਹਰਵਿੰਦਰ ਕੌਰ ਮਿੰਦੋ, ਜੋ ਵੀ ਕਹਿ ਲਓ, ਜੋ ਮਰਜ਼ੀ, ਸਰਪੰਚ ਨਹੀਂ, ਤਹਿਸੀਲਦਾਰ ਨਹੀਂ।
ਮਿੰਦੋ ਤਹਿਸੀਲਦਾਰ ਨਹੀਂ? ਓਕੇ, ਠੀਕ ਹੈ।
ਸ਼ਕਲ ਹੈਗੀ ਸਰਪੰਚ ਵਾਲੀ।
ਅੱਜ ਮੈਨੂੰ ਬਹੁਤ ਖੁਸ਼ੀ ਆ, ਮੈਂ ਐਨ ਪਿਓਰ ਬੰਦਿਆਂ ਕੋਲ
ਸ਼ਕਲ ਪਿੱਛੇ ਨੀ ਜਾਂਦੇ ਹੁੰਦੇ ਨਾਲੇ।
ਠਹਿਰ ਜਾ, ਤੁਹਾਨੂੰ ਬੋਲਣ ਦਾ ਮੌਕਾ ਦੇਵਾਂਗੇ।
ਪਹੁੰਚੀ ਅੱਜ।
ਸ਼ਕਲ ਪਿੱਛੇ ਨੀ ਜਾਂਦੇ ਹੁੰਦੇ ਵੀ ਸ਼ਕਲ ਨਾਲ ਸਰਪੰਚ ਬਣਨਾ।
ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ।
ਮੈਂ ਅੱਜ ਆਈ ਹਾਂ ਸਾਡੀ ਸਿਸਟਰ Babbal Kaur ਦੇ ਸੈੱਟ ਤੇ। ਮੈਨੂੰ ਬਹੁਤ ਸਕੂਨ ਮਿਲਦਾ, ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਸਹੀ ਗੱਲ ਦੱਸਾਂ, ਕੋਈ ਮੂੰਹ ਤੇ ਕਰੀ ਵਡਿਆਈ ਹੁੰਦੀ ਆ, ਕਹਿੰਦੇ ਮੂੰਹ ਤੇ ਗਾਲ ਕੱਢ ਲਓ ਹਨਾ, ਪਰ ਤਾਰੀਫ ਨਾ ਕਰੋ। ਪਰ ਮੈਂ ਕੀ ਕਰਾਂ, ਮੈਂ ਮਜਬੂਰ ਹਾਂ ਹੁਣ, ਮੈਂ ਸੱਚ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ। ਮੈਨੂੰ ਵਿਆਹ ਜਿੰਨਾ ਚਾਅ ਰਹਿੰਦਾ ਉਰੇ ਆਉਣ ਦਾ, ਸੌਂਹ ਲੱਗੇ ਯਾਰ, ਸਕੂਨ ਆ ਇੱਥੇ।
Thank you.
ਜਿੰਨੇ ਵੀ ਅਸੀਂ ਹੈਗੇ ਆ ਹਨਾ, ਭੈਣ ਦੇ ਘਰੇ ਸ਼ੂਟ ਕਰਦੇ ਆ, ਇੰਨੀ ਇੱਜ਼ਤ ਕਰਦੇ ਨੇ ਹਨਾ।
ਹਾਂ,
ਜਿੱਥੇ ਇੱਜ਼ਤ ਆ ਉੱਥੇ ਸਾਰਾ ਕੁਝ ਹੀ ਆ, ਰੱਬ ਆ ਉੱਥੇ।
ਭੈਣ ਦਿਖਾ ਦੇ, ਭੈਣ ਦਿਖਾ ਦਿੰਨੀ ਆ ਤੁਹਾਨੂੰ ਹੁਣ ਕਿਹੜੀ ਦੇ ਘਰੇ ਸ਼ੂਟ ਕਰਦੇ ਆ। ਆ ਬੈਠੀ ਸਾਡੀ ਭਾਬੀ ਲਾਡਲੀ, ਆ ਦੇਖ ਲਓ। ਆ ਕੀ ਗੱਲ ਭਾਬੀ?
ਇਹ ਜੀ ਚਾਹ ਪੀ ਲੋ।
ਨਹੀਂ ਪੀਂਦਾ
ਫੇਰ ਚਲਾ ਦੇ, ਚਲਾ ਦੇ, ਗਾਣੇ ਚਲਾ ਰਿਹਾ।
ਆ ਇੱਕ ਮਿੰਟ, ਆ ਹੈਗੀ ਆ ਸਾਡੀ ਮੋਟੋ
ਲਾਭੋ ਆਏ ਹਾਏ
ਮੋਟੇ ਦਿਮਾਗ ਦੀ,
ਲਾਭੋ,
ਸਤਿ ਸ੍ਰੀ ਅਕਾਲ ਜੀ।
ਆਏ ਹਾਏ ਆਏ,
ਇਹ ਮੋਟੇ ਦਿਮਾਗ ਦੀ ਸਾਲੀ ਆ। ਤੇ ਆ ਹੈਗੀ ਆ ਬੀਬੀ ਸਾਡੀ।
ਪਤਲੇ ਦਿਮਾਗ ਦੀ।
ਹਾਂ, ਮੈਂ ਇਹਨਾਂ ਦੀ ਮਾਂ ਆ, ਮੇਰੀ ਗੰਦੀ ਲਾਦ ਕਰਦੀ ਆ।
ਨਾ ਮਜ਼ਾ ਨਾ ਸਵਾਦ।
ਹਾਂ, ਜਿੰਨੇ ਜੰਮੇ ਸਾਰੇ ਨਿਕੰਮੇ।
ਤੇ ਆ ਹਾਂ, ਜਿੰਨੇ ਜੰਮੇ ਸਾਰੇ ਨਿਕੰਮੇ। ਹੁਣ ਜੰਮੇ ਹੋਏ ਕਿਹੜੇ ਆ? ਇੱਕ ਤਾਂ ਮੈਂ ਆ, ਮੈਂ ਤੁਹਾਨੂੰ ਆਪਣੀ ਸ਼ਕਲ ਬਾਅਦ ਚ ਦਿਖਾਨੀ ਆ।
ਭੈਣੇ, ਮੇਰੀ ਨੂੰਹ ਤਾਂ ਬਥੇਰੀ ਸੋਹਣੀ ਹੈਗੀ।
ਇੱਕ ਆ ਬੈਠਾ ਭਰਾ ਸਾਡਾ ਆ ਦੀਪੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੂੰ
ਰੀਅਲ ਨੇਮ ਮੇਰਾ Mandeep Singh, as a character ਮੇਰਾ ਨਾਮ ਦੀਪਾ।
ਹੂੰ
ਤੇ ਮੈਡਮ Babbal Kaur ਦੇ ਸੈੱਟ ਤੇ ਅੱਗੇ ਬਹੁਤ ਵਧੀਆ ਫੀਲ ਹੁੰਦਾ ਗਾ ਤੇ ਆਲਵੇਜ਼
ਬਹੁਤ ਵਧੀਆ ਲੱਗਦਾ।
ਮੈਨੂੰ ਦੱਸ ਦਿੰਦੀ, ਮੈਂ ਜਾ ਆਉਂਦੀ ਉੱਥੇ।
ਰਿਸਪੈਕਟ, ਤੇ ਬਾਕੀ ਸਾਰੇ ਜਾਣੇ ਵੀਡੀਓ ਨੂੰ ਪਿਆਰ ਦਿਆ ਕਰੋ। Thank you.
ਬਾਈ ਕੰਮ ਦੇਖ ਲੈ ਬਾਅਦ ਚ, ਆਪਾਂ ਪਹਿਲਾਂ ਰਿਸਪੈਕਟ ਮੇਨ ਹੈ ਸਾਰਿਆਂ ਦੀ, ਹਨਾ? ਤੇ ਠੀਕ ਹੈ, ਹੁਣ ਮੇਰੇ ਮੂੰਹ ਤੇ ਵੀ ਮਾਰ ਦੋ ਕੋਈ ਕੈਮਰਾ।
ਆ ਤੇ ਦੀਦੀ ਐਵੇਂ ਦੇਖ, ਜਿਵੇਂ ਹਨਾ ਐਵੇਂ ਕਰ ਰੱਖਿਆ ਗਾ ਇਹ, ਐਵੇਂ ਹਨਾ ਐਵੇਂ ਕਰ ਰੱਖਿਆ, ਇਹਨੂੰ ਐ ਕਰ ਲਿਆ ਕਰੋ, ਦੇਖ।
ਹਾਂ, ਇਹ ਹਾਂ, ਮੇਰੇ ਤੋਂ ਨਹੀਂ ਆਉਂਦਾ ਮੇਰਾ ਮੂੰਹ, ਮੇਰਾ ਮੂੰਹ ਤਾਂ ਕੱਟ ਜਾਂਦਾ ਹੈ।
ਹੂੰ।
ਮੇਰਾ ਤਾਂ ਆਪ ਹੀ ਹੁੰਦਾ ਮੈਥੋਂ ਵੀ।
ਛੋਟੇ ਬੂਥੇ ਨਾਲੋਂ ਤਾਂ ਮੇਰਾ ਬੂਥਾ ਵੱਡਾ ਹੀ ਆ।
ਦੇਖ ਕਿਵੇਂ ਫੜਦੀ ਆ ਤੂੰ ਚੈਨਲ ਨਾ ਚੈਨਲ।
ਆ ਮਤਲਬ ਕਿ ਆ ਦੇ, ਆ ਦੇਖ, ਇੱਧਰ ਦੇਖੋ, ਐਵੇਂ ਫੜ ਰੱਖਿਆ ਫੋਨ।
ਪਹਿਲਾਂ ਤਾਂ ਮੈਂ ਫੋਨ ਫੜਨਾ ਸਿੱਖਦੀ ਆ।
ਖੜ ਜਾ, ਐ ਤੂੰ ਪਹਿਲਾਂ ਮੇਰੇ ਹੱਥ ਕਣੀ ਦੇਖ, ਐਵੇਂ ਫੜਿਆ ਹੋਇਆ
ਆਹ ਵਾਲਾ ਸਿੱਖ ਲੈ।
ਹਾਂ,
ਐ, ਉਹ ਹੋਰ ਫੋਨ ਫੜ ਲਾ,
ਲੈ ਆ ਹੋਰ ਫੋਨ ਫੜ।
ਇੱਕ ਮਿੰਟ, ਦੇਖ ਆ ਐਵੇਂ ਫੜ ਰੱਖਿਆ ਤੂੰ ਫੋਨ।
ਐਵੇਂ ਫੜ ਰੱਖਿਆ।
ਹੁਣ ਇਹਨੂੰ ਐ ਘੁਮਾ ਲਾ ਹੱਥ।
ਹੁਣ ਇਹਨੂੰ ਐ ਕਰ ਲੈ।
ਏ
ਐ
ਹਾਂ, ਸਿੱਖ ਗਈ
ਵਾਹ,
ਹਾਂ, ਬਣ ਗਈ ਗੱਲ।
ਨਾ?
ਫਿਰ ਆਪਦਾ ਮੂੰਹ ਕਿਵੇਂ
ਐਂ ਕਰਕੇ
ਹਾਂ,
ਦਿਸੂਗਾ ਵਿੱਚ ਕਿਹਾ ਜਾਂਦਾ ਹੋਗਾ?
ਮੂੰਹ ਤਾਂ ਹੁਣ ਪਤਾ ਹੀ ਲੱਗ ਰਿਹਾ, ਮੇਰਾ ਮੂੰਹ ਸਹੀ ਆ ਰਿਹਾ ਨਾ?
ਪਤਾ ਨਹੀਂ ਲੱਗਣਾ। ਤੇਰਾ ਮੂੰਹ ਸਹੀ ਆ ਰਿਹਾ।
ਬਸ ਫਿਰ ਉਹ ਕੈਮਰੇ ਕਣੀ ਦੇਖੀ ਚੱਲੋ।
ਹੁਣ ਮੈਂ ਕਰਕੇ ਦਿਖਾਵਾਂ ਮੇਰਾ ਮੂੰਹ ਕਿਵੇਂ ਦਾ ਹੁੰਦਾ।
ਚਾਹ ਚੱਕੋ। ਕਿੱਥੇ ਗਏ ਤੀ?
ਇਹ ਹੁਣ ਕਿਵੇਂ ਆਊਗਾ ਮੇਰਾ ਮੂੰਹ?
ਇਹ ਐਵੇਂ ਘੁਮਾ ਲਾ।
ਨਹੀਂ ਯਾਰ, ਪੁੱਠਾ ਘੁੰਮ ਯਾਰ, ਮੇਰੇ ਤੋਂ ਤਾਂ ਘੁੰਮਦਾ ਨਹੀਂ।
ਤੇਰੀ ਬਾਂਹ ਨਹੀਂ ਕੰਮ ਕਰਦੀ। ਐ ਕਰ ਲਿਆ,
ਤੇਰੀ ਬਾਂਹ ਟੁੰਡੀ ਆ।
ਹਾਂ ਹਾਂ,
ਐ ਕਰ ਲਿਆ।
ਯਾਰ ਮੇਰੀ ਬਾਂਹ ਕਿਉਂ ਨਹੀਂ ਚੱਲਦੀ? ਰੁਕ ਜਾ।
ਹਾਂ, ਚਲਾ।
ਇਹ ਦੇਖੀ, ਆ ਗਿਆ ਮੇਰਾ ਮੂੰਹ।
ਹਾਂ।
ਉਰੇ ਆਇਆ, ਉੱਚਾ ਕਰ
ਓਕੇ ਆ, ਓਕੇ ਆ।
ਇੱਥੇ
ਲੈਂਦੇ ਤੂੰ।
ਹਾਂ।
ਰੱਖਣਾ, ਮੈਂ ਇੱਥੇ ਕਰ ਲੈਣੀ ਆ। ਹੁਣ ਆ ਗਿਆ ਪੂਰਾ? ਹਲੇ ਵੀ ਨਹੀਂ ਆਇਆ।
ਸਿੱਧਾ ਰੱਖੋ, ਸਿੱਧਾ ਸਿੱਧਾ ਰੱਖ ਫੋਨ।
ਸਿੱਧਾ ਰੱਖੋ ਫੋਨ।
ਹਾਂ, ਹੁਣ ਆਇਆ।
ਹਾਂ, ਹੁਣ ਆਇਆ।
ਓਕੇ
ਯਾਰ ਸਹੀ ਨਹੀਂ ਆਉਂਦਾ ਉਹ ਵੈਸੇ ਹਨਾ, ਪਤਾ ਨਹੀਂ ਲੱਗਦਾ ਹੁਣ ਤਾਂ ਚਲੇ ਦੱਸੀ ਜਾਂਦੇ ਨੇ।
ਹੈ। ਤੇ ਹੁਣ ਆਪਾਂ ਐ ਕਰ ਲੈਂਦੇ ਆ ਹਨਾ। ਇਹ ਦੇਖੀ, ਹੁਣ ਮੇਰਾ ਮੂੰਹ ਸਹੀ ਆਊਗਾ?
ਮੂਰਲੇ ਕੈਮਰੇ ਨਾਲੇ ਬਣਾ ਲਓ, ਜ਼ਰੂਰੀ ਥੋੜਾ ਹੈ।
ਹੁਣ ਦੇਖੀ, ਇੱਕ ਮਿੰਟ। ਇਹ ਐ ਆ ਗਿਆ।
ਹਾਂ, ਹੁਣ ਸਹੀ ਆ।
ਹੁਣ ਸਹੀ ਆਇਆ।
ਦੋਸਤੋ, ਹੁਣ ਦੱਸੋ ਮੇਰਾ ਮੂੰਹ ਸਹੀ ਆ ਗਿਆ? ਜੇ ਹੋਊਗਾ ਸਹੀ ਤਾਂ ਆਊਗਾ।
ਇੰਨਾ ਕੁ ਆਇਆ ਯਾਰ।
ਯਾਰ ਮੈਂ ਮੇਰੇ ਤੋਂ ਨਹੀਂ ਆਇਆ ਹੁੰਦਾ, ਮੈਂ ਤਾਂ ਜਮਾ ਬਿਲਕੁਲ ਸਹੀ ਕਰ ਲਾਂਗੀ ਆ।
ਤੇ ਆ ਦੇਖ, ਹੁਣ ਸਹੀ ਆ?
ਉਹ ਤੂੰ ਤਾਂ ਪ੍ਰੈਕਟਿਸ ਕਰ ਰੱਖੀ ਆ।
ਹੁਣ ਸਹੀ ਆ।
ਹਾਂ, ਹੁਣ ਸਹੀ ਆ।
ਹੁਣ ਸਹੀ ਆ ਰਿਹਾ।
ਹੂੰ, ਸਹੀ ਆ।
ਤੇ ਅੱਜ ਸਾਡਾ ਵੀਰਾ ਵੀ ਪਹੁੰਚਿਆ ਜੀ ਸੈੱਟ ਤੇ। ਵੀਰੇ
ਉਹਦੇ ਤਾਂ ਵਿਚਾਰੇ ਦੇ ਟੋਪੀ ਦਿਖਦੀ ਹੈ ਇਕੱਲੀ।
ਦੇਖ ਰਿਹਾ ਆ?
ਹਾਂ, ਦਿਖ ਰਿਹਾ।
ਦੱਸਿਓ ਬਾਈ ਕੌਣ ਹੈ, ਜੇ ਕਿਸੇ ਨੇ ਦੇਖਿਆ ਵੀਡੀਓ 'ਚ।
ਲੈ, ਵੀਡੀਓ ਚ ਨਹੀਂ, ਇੰਸਟਾਗ੍ਰਾਮ ਤੇ ਤਾਂ ਸਾਰਿਆਂ ਨੇ ਦੇਖਿਆ ਹੋਇਆ।
ਵੀਡੀਓ ਤਾਂ ਹੈ ਨਹੀਂ।
ਸਾਰਿਆਂ ਨੇ ਦੇਖਿਆ। ਇਹ ਹੈਗਾ ਲਾਭੋ ਦਾ ਘਰ ਵਾਲਾ, ਯਾਨੀ ਕਿ ਸਾਡਾ ਭਰਾ।
ਹੁਣ ਤਾਂ ਦੀਦੀ ਨੀ ਵਿਚਾਰਾ, ਉਹਦੀ ਟੋਪੀ ਦਿਖੀ ਜਾਂਦੀ ਹੈ ਇਕੱਲੀ।
ਹੁਣ ਨਹੀਂ ਦਿੰਦਾ ਨਹੀਂ ਹੈਗਾ, ਬੈਕ ਕਰ ਰੱਖੀ ਉਹਨੇ।
ਠੀਕ ਹੈ ਜੀ, ਚਲੋ ਜੀ, ਹੁਣ ਆਪਾਂ ਕੰਮ ਲਈ ਹੋਈਏ ਸੀਰੀਅਸ।
ਇਹ ਚੱਕਰ ਆਉਂਦੇ ਨੇ। ਨੀ ਹੱਥ ਦੁਖਣ ਲੱਗ ਗਿਆ। ਗੇਮ ਖੇਡ ਲੈਂਦੇ।
ਦੁਬਾਰੇ ਕਰੋ, ਮੈਂ ਇੱਕ ਚੀਜ਼ ਗਲਤੀ ਕਰ ਗਿਆ, ਉਹ ਸੀਸੇ ਜਾ ਰਿਹਾ ਸੀ ਮੈਂ।
ਫੋਨ ਆ ਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਲਾਭੋ?
ਮੈਂ ਠੀਕ ਆ ਜੀ, ਬਾਗੋ ਬਾਗ ਤੁਹਾਡੀ ਆਵਾਜ਼ ਸੁਣ ਕੇ।
ਬੜੀ ਖੁਸ਼ ਲੱਗਦੀ ਅੱਜ ਤਾਂ ਹੈ।
ਜੀ ਮੈਂ ਨਾ ਤੁਹਾਨੂੰ ਯਾਦ ਕਰੀ ਜਾਂਦੀ ਸੀ, ਮੇਰੇ ਜੀ ਨਹੀਂ ਲੱਗ ਰਿਹਾ ਸੀ ਅੱਜ।
ਅੱਛਾ।
ਹੋਰ ਮੈਨੂੰ ਆਹ ਪਿਆ ਤੇ ਮੇਰਾ ਪ੍ਰਾਹੁਣਾ ਆਇਆ ਹੀ ਨਹੀਂ ਹੈਗਾ, ਮੁੜ ਕੇ ਨਹੀਂ ਆਇਆ। ਤੂੰ ਮੈਨੂੰ ਇੱਥੇ ਛੱਡ ਕੇ, ਤੇਰਾ ਜੀ ਲੱਗ ਗਿਆ ਮੇਰੇ ਬਿਨਾ?
ਜੀ ਕਿੱਥੇ ਲੱਗਿਆ, ਰਾਤ ਮੈਨੂੰ ਵੀ ਸੁਪਨਾ ਆਇਆ ਸੀ ਵੀ ਲਾਭੋ ਨੂੰ ਲੈ ਕੇ ਜਾਊਂ। ਅੱਜ ਮੈਂ ਕਣਕ ਵੱਢ ਰਿਹਾ, ਤੇਰੇ ਕੋਲੇ ਮੈਂ ਸ਼ਾਮ ਤੱਕ ਆਉਂਗਾ ਅੱਜ।
ਕੀ ਕਰਨਾ ਆਉਂਗੇ?
ਤੈਨੂੰ ਲੈਣ ਆਉਂਗਾ, ਹੋਰ ਕੀ ਕਰਨਾ ਆਊਂਗਾ, ਨਾਲੇ ਮੇਰੇ ਸਾਲੀ ਨੂੰ ਮਿਲੂੰਗਾ, ਨਾਲੇ ਬੀਬੀ ਆਈ ਹੋਈ ਹੈ, ਉਹਨੂੰ ਮਿਲ ਕੇ ਜਾਊਂਗਾ।
ਸਾਲੀ ਤਾਂ ਤੇਰੀ ਬਾਗੀ।
ਬਾਗੀ ਉਹ?
ਹਾਂ।
ਮੈਨੂੰ ਬਿਨਾਂ ਮਿਲੇ ਹੀ ਚਲੀ ਗਈ।
ਲੈ ਪਰ ਤੂੰ ਤਾਂ ਆਇਆ ਹੀ ਨਹੀਂ ਹੈਗਾ, ਅਗਲੀ ਨੇ ਤਾਂ ਜਾਣਾ ਸੀ ਆਪਦੇ ਘਰੇ।
ਚਲ ਕੋਈ ਨਾ, ਅੱਜ ਮੈਂ ਖਿੱਚ ਲਈ ਤਿਆਰੀ, ਅੱਜ ਮੈਂ ਆਪਾਂ ਸ਼ਾਮ ਨੂੰ ਮੁੜੂੰਗਾ ਮੈਂ ਤੇ ਤੇਰੇ ਕੋਲੇ ਮੈਂ ਖੇਤ ਕੰਬਾਈਨ ਲੱਗੀ ਹੋਈ ਆ, ਠੀਕ ਆ?
ਨਹੀਂ, ਅੱਜ ਤਾਂ ਅੱਜ ਤਾਂ ਤੁਸੀਂ ਰਹਿ ਜਾਓ, ਬੀਬੀ ਆਈ ਹੋਈ ਆ, ਬੀਬੀ ਨਾਲ ਗੱਲਾਂ ਮਾਰਾਂਗੇ ਆਪਾਂ।
ਹੂੰ। ਚਲੋ ਰਹਿ ਜਾਂਗੇ ਮਿੱਠੀ, ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਕਰ ਲਾਂਗੇ, ਠੀਕ ਹੈ?
ਆਹੋ, ਐ ਕਹਿੰਦੀ ਸੀ ਕਿ ਮੈਂ ਉਹ ਚੀਜ਼ੀ ਲੈ ਆਈ ਖਾਣ ਨੂੰ, ਚੰਗਾ ਸੋ- ਸੋਸੇ ਲਈ।
ਹਾਂਜੀ। ਨਾ ਕੋਈ ਗੱਲ ਨਹੀਂ, ਪਨੀਰ ਵਾਲੀ ਕਿ ਦੂਜੇ?
ਜਿਹੜੇ ਮਰਜ਼ੀ ਲਈ। ਸੱਚ ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਉਹ ਕ- ਕਣਕ ਵੱਢੀ ਜਾਊ ਅੱਜ ਆਪਣੀ?
ਕਣਕ ਵੱਢੀ ਜਾਊਗੀ, ਆੜ੍ਹਤੀਆ ਕਹਿੰਦਾ ਵੀ ਮੰਡੀ 'ਚ ਥਾਂ ਨਹੀਂ ਰਹਿਣਾ, ਵੀ ਤੂੰ ਜਲਦੀ ਵੱਢ ਕੇ ਫਿਰ ਮੈਂ ਕੰਮ ਨਿਬੇੜ ਕੇ ਫਿਰ ਤੇਰੇ ਕੋਲੇ ਆ ਰਿਹਾ ਸ਼ਾਮ ਨੂੰ, ਠੀਕ ਹੈ?
ਸੱਚ ਮੇਰੀ ਮੇਰੀ ਗੱਲ ਸੁਣ, ਆਪ ਆਪਾਂ ਨੇ ਹਨਾ ਪਿਛਲੀ ਵਾਰ ਆਪਾਂ ਨੂੰ ਕਣਕ ਥੋੜੀ ਰਹਿ ਗਈ ਤੀ ਕਣਕ।
ਹੂੰ ਹੂੰ।
ਲਾਂਘਾ ਤਾਂ ਸੁੱਕਾ ਪਿਆ, ਮੌਸਮ ਵੀ ਠੀਕ ਹੈ, ਪਰ ਪਸੀਨੇ ਵਾਲੇ ਨੂੰ ਫੋਨ ਲਾਉਣਾ ਪੈਣਾ, ਸ਼ਾਮ ਨੂੰ ਲਾਭੋ ਕੋਲ ਵੀ ਜਾਣਾ। ਲਾ ਹੀ ਲੈਂਦੇ ਹਾਂ ਫੋਨ। ਹੈਲੋ।
ਹਾਂ ਜਾਗਰ ਵੀਰੇ, ਮਸ਼ੀਨ ਵਿਹਲੀ ਹੈ ਤਾਂ ਆਪਾਂ ਅੱਜ ਕਰੀ ਦਿੰਦੇ ਆ ਤੂੜੀ।
ਇੱਕ ਮਿੰਟ ਵੀਰੇ, ਤੁਸੀਂ ਮੂੰਹ ਉੱਧਰ ਕਿਉਂ ਰੱਖ ਰਹੇ ਹੋ? ਮੂੰਹ ਇੱਧਰ ਕਰੋ ਨਾ ਫਰੇਮ 'ਚ।
ਐ ਨਾ ਕਹਿ ਡਾਇਰੈਕਟ ਮਾੜਾ, ਕੀ ਹਾਲ ਨੇ ਹੋ ਗਏ।
ਹੂੰ ਲੈ ਵੀ ਦੇਖੋ, ਸਾਡਾ ਇੱਥੇ ਚੱਲ ਰਿਹਾ ਸ਼ੂਟ। ਇਹ ਸਾਡੀ ਲੋਕੇਸ਼ਨ ਹੈ ਤੇ ਆ ਹੈਗੀ ਆ ਮੈਂ ਮੈਂ ਯਾਨੀ ਤੁਹਾਡੀ ਬੱਬਲ। ਸਾਡੀ ਵੀਡੀਓ ਕਿਵੇਂ ਲੱਗਦੀ ਆ, ਜ਼ਰੂਰ ਦੱਸਿਓ ਦੇਖ ਕੇ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਆਜੋ ਤੁਹਾਨੂੰ ਹੋਰ ਵੀ ਆਪਾਂ ਟੀਮ ਨਾਲ ਮਿਲਾ ਦਿੰਨੇ ਆ। ਟੀਮ
ਆਏ
ਹੌਲੀ ਕਰ ਲਈ, ਸਾਰਾ ਦਿਨ ਕੁਰਕੁਰੇ ਆ ਲੋਕਾਂ ਦੇ ਘਰਾਂ ਚ ਉੱਡ ਉੱਡ ਕੇ ਪੈਕਟ ਗਏ ਪਏ ਨੇ ਤੇਰੇ। ਲੋਕ ਕਹਿੰਦੇ ਤੁਹਾਡੀ ਕੁੜੀ ਇੰਨੇ ਕੁਰਕੁਰੇ ਖਾਂਦੀ, ਤੁਹਾਡੇ ਘਰ ਚ ਉੱਡ ਕੇ ਆਉਂਦੇ ਨੇ ਪੈਕਟ ਸਾਡੇ ਘਰੇ ਕੁਰਕੁਰਿਆਂ ਵਾਲੇ।
ਫਿਰ ਬੀਬੀ ਉਹਨਾਂ ਦੇ ਘਰੇ ਕਿਉਂ ਦੇ ਕੇ ਆਈ ਜਦੋਂ ਤੈਨੂੰ ਪਤਾ ਤੇਰੀ ਧੀ ਹੈਗੀ ਆ ਖਾਣ ਵਾਲੀ?
ਆ ਉਰੋਂ ਉੱਡ ਉੱਡ ਕੇ ਜਾਂਦੇ ਨੇ ਹਵਾ ਨਾਲ, ਜਿਹੜੇ ਥੋਂ ਥੋਂ ਖਾ ਖਾ ਸੜ ਦਿੰਦੀ ਐ।
ਅੱਛਾ ਐ ਕਹੇ ਵੀ ਖਾਲੀ, ਫਿਰ ਤੂੰ ਉਹ ਕਰ ਦਿੰਦੀ, ਚੁੱਲ੍ਹੇ 'ਚ ਗੇਰ ਦਿੰਦੀ ਉਹਨਾਂ ਨੂੰ,
ਜਿਹੜੇ ਥੋਂ ਥੋਂ ਸਿੱਟਦੀ ਆ, ਉਹ ਮੈਂ ਤੇਰੇ ਮਗਰ ਮਗਰ ਫਿਰੀ ਜਾਵਾਂ ਤੂੰ ਪੈਕਟ ਖਾ।
ਬਾਂਹ ਦੱਬਤੀ।
ਨੀ ਮੈਂ ਕਦੋਂ ਦੱਬੀ ਆ? ਤੂੰ ਤਾਂ ਮੇਰੇ ਹੱਡ ਤੋੜੇਂਗੀ ਕਿਸੇ ਦਿਨ।
ਓਏ ਚੰਗਾ ਐ ਕਰ, ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ, ਉਹ ਸਮਾਨ ਮੰਗਾ ਲਿਆ।
ਕਿਉਂ ਮੈਨੂੰ ਦੁਖੀ ਕਰਦੀ ਐ ਕੱਲੀ ਲਾਦ? ਹਾਂ ਹਾਂ, ਦੱਸ। ਦੱਸ ਸਮਾਨ ਉਹੀ
ਹੇ ਰੱਬਾ,
ਕੀ ਕਰਾਂ ਮੈਂ? ਨੀ ਕੁੜੀਏ, ਨੀ ਉਹਨੂੰ ਨਾ ਕੁਛ ਕਹੀ ਨੀ, ਮੈਂ ਆਪੇ ਕਹਿ ਦਿੰਦੀ ਆ, ਉਹ ਵੀ ਆਖੇ ਨਹੀਂ ਲੱਗਦਾ। ਨੀ ਸੁਣ ਲੈ।
ਧਿਆਨ ਤਾਂ ਨਹੀਂ ਆਇਆ ਹੈਗਾ।
ਆ ਤਾਂ ਪਹਿਲਾਂ ਹੀ ਸੰਨੀ ਖਾ ਰਹੀਆਂ ਨੇ।
ਕੋਈ ਗੱਲ ਨਹੀਂ, ਇਹ 'ਚ ਹੱਥ ਮਾਰ ਦੋ ਤੁਸੀਂ ਸੰਨੀ 'ਚ।
ਫਿਰ ਐਂ ਕਰ, ਸੰਨੀ ਨਾਲ ਹੱਥ ਲਬੇੜ, ਸੰਨੀ ਨਾਲ ਹੱਥ ਲਬੇੜ, ਝਾੜ ਸੀਨ ਚ ਝਾੜ ਦੇ ਦਿਖਾ ਦੂੰਗਾ ਵੀ।
ਮੈਂ ਸੋਹਣੇ ਮੇਰੇ ਲੱਤ ਮਾਰਨੀ ਨੇ, ਮੈਂ ਹੱਥ ਮਾਰੂੰਗੀ। ਆ ਆ ਟੱਕਰ ਮਾਰ ਦੂੰ। ਐਵੇਂ ਕਰਕੇ ਟੋਕਰਾ ਲੈ ਇੱਧਰ ਰੱਖ ਰਹੀ ਹਾਂ, ਤੂੰ ਕਹੇਂਗੀ ਕਰਤੀ ਸੰਨੀ ਤੂੰ, ਫਿਰ ਇੱਥੇ ਹੀ ਹੋ ਜੀ
ਹਾਂ,
ਉਹ ਮੈਂ ਮਰ ਜਾਣੀ।
ਸਟਾਰਟ।
ਸੁੱਕੀ ਹੋਰ ਲਾਤੀ।
ਇੱਕ ਤੁਹਾਡੇ ਕੋਲ ਆ ਮਾਈਕ,
ਸੁੱਕੀ ਰਲਾ ਨਾ, ਮੇਰੇ ਕੋਲ ਤਾਂ ਨਹੀਂ।
ਫਿਰ ਇੱਕ ਮਾਈਕ ਲਾ ਲੈਂਦੇ ਆ ਕਿਉਂਕਿ ਬਾਅਦ ਉਹਦੇ 'ਚ ਲੱਗੂ।
ਤੁਸੀਂ ਲਾ ਲਓ।
ਮੈਂ ਲਾਉਣੀ ਆ।
ਬਾਜੀ ਲੈ ਮਾਈਕ ਨੂੰ ਉੱਚੀ ਆਵਾਜ਼ ਰੱਖਿਆ ਵਾ ਆਈ। ਉਹ ਬਾਲ ਬਣ ਕੀ
ਲੈ ਜੀ, ਮੈਂ ਹੁਣ ਕਰਨ ਲੱਗੀ ਆ ਮੱਝਾਂ ਦੀ ਸੰਨੀ। ਕਿੱਦਾਂ ਕਰਦੇ ਆ ਦੇਖੋ, ਆਉਂਦੀ ਤਾਂ ਮੈਨੂੰ ਵੀ ਨਹੀਂ।
ਛਿੱਤਰ ਹੀ ਖਾਣੇ ਨੇ।
ਛਿੱਤਰ ਹੀ ਖਾਣੇ ਨੇ ਮੈਂ ਸਾਰੀ ਵੀਡੀਓ 'ਚ।
ਨਾ, ਚਲੋ ਚਲੋ ਚਲੋ,
ਚਲੋ ਮੈਂ ਇਧਰੋਂ ਆਉਂਗੀ ਪੁੱਤ।
ਏ ਆਏ ਚੱਲ,
ਹੱਥ ਉੱਤਾ ਲਵੇੜ ਲੈ ਮਾੜੇ ਉੱਤੇ।
ਨਾ ਨਾ, ਹੱਥ ਤਾਂ ਨਵੇੜਨੇ।
ਨਹੀਂ ਨਹੀਂ, ਲਵੇੜ ਬਈ ਹੱਥ ਤਾਂ
ਹੱਥ ਕਿਵੇਂ ਲਿਬੜਨਗੇ? ਹੱਥ ਕਿਹੜਾ ਪਹਿਲਾਂ ਦਿਖਣਗੇ।
ਥੋੜਾ ਪਾਣੀ ਲਾ ਲਾ ਹੱਥਾਂ ਨੂੰ।
ਪਾਉਂਦੀ ਤਾਂ ਇਹ ਸੁੱਕਾ ਹੀ ਆ, ਇਹ ਸੁੱਕੀ ਪਾ ਰਹੀ ਹੈ ਤੂੜੀ, ਉਹੀ ਤਾਂ ਮੈਂ ਲੜ ਲੜ।
ਹੋਰ ਆ ਲਵੇੜ ਆ। ਓਏ ਚੱਲ ਆਹ ਤਾਂ ਸੰਨੀ ਕਰੀ, ਹੱਥ ਲਿਬੜੇ ਜਮਾਂ ਹੱਥ ਲਿਬੜੇ।
ਕਹਿੰਦੀ ਪਾਣੀ ਪਾਇਆ, ਮੈਂ ਕਹਿੰਦਾ ਨਾ ਬੀਬੀ ਪਾਣੀ ਤਾਂ ਨਹੀਂ ਪਾਇਆ।
ਖੜੇ ਇੱਧਰ ਇੱਧਰ ਆ ਤੂੰ, ਆ ਜਾ ਪਲੀਜ਼।
ਆਈ ਪਾਤੀ ਮੈਂ ਤਾਂ ਕੱਲੀ ਤੂੜੀ।
ਇਹ ਬਈ ਤੇ ਰੱਖ ਤੂੰ ਕੰਟਰੋਲ ਭਾਈ ਬਣ ਕੇ।
ਕੁਛ ਨਹੀਂ ਕਹਿੰਦੇ, ਨਾ ਹਰਾ ਨਾ ਪਾਣੀ ਨਾ ਵੀ ਚੱਕਰ ਜੋ ਵੀ ਹੁੰਦਾ ਮੈਨੂੰ ਤਾਂ ਪਤਾ ਨਹੀਂ।
ਸੀਨ ਚ ਆਉਣਗੇ, ਉੱਥੇ ਹੋ ਜਾ ਬਾਹਰ ਮਾੜਾ ਜਿਹਾ, ਉੱਥੇ ਦੇਖ ਲਿਓ ਜਾਈ ਖੰਡ ਬਾਰੇ ਨਹੀਂ।
ਗੁੱਡੀਆ ਬੋਲੀ ਨਾ, ਚਲਿਏ।
ਖੜ ਜਾ ਭਾਈ।
ਆਇਆ ਆਇਆ ਵੀਰੇ, ਮੜ ਜਾ ਪਿੱਛੇ ਹੋ ਜਾ, ਵਿੱਚ ਨਾ ਆ ਜੀ।
ਹਾਂ ਹਾਂ। ਲਵੀ, ਐਕਸ਼ਨ।
ਹਾਂ, ਬਸ ਹੁਣ ਸਾਰੀ ਤੂੜੀ ਖਾ ਲੋਗੇ। ਆਏ ਹਾਏ।
ਨੀ ਪ੍ਰੀਤ, ਆ ਕੀ ਕਰੀ ਜਾਨੀ ਆ ਤੂੰ?
ਹਾਂ ਬੀਬੀ। ਬੀਬੀ, ਮੈਂ ਤਾਂ ਸੰਨੀ ਕਰਤੀ।
ਉਹ ਤੇਰਾ ਭਲਾ ਹੋ ਜੇ ਕਲੈਣੀਏ, ਨੀ ਸੁੱਕੀ ਤੂੜੀ ਪਾਤੀ ਉਹਨੂੰ।
ਫਿਰ ਕੀ ਹੋ ਗਿਆ?
ਖਲ ਰਲਾਈਂਦੀ ਆ ਖਲ, ਇਹ ਤੇਰੀਆਂ ਮਾਵਾਂ ਦੁੱਧ ਕਿਵੇਂ ਦੇਣਗੀਆਂ ਫਿਰ?
ਬੀਬੀ, ਐਂ ਤਾਂ ਪਾਉਂਦੇ ਆ ਤੁਸੀਂ।
ਹਾਏ ਹਾਏ, ਨੀ ਤੇਰੀ ਮਾਂ ਨੇ ਤਾਂ ਤੈਨੂੰ ਭੋਰਾ ਨਹੀਂ ਭਾਈ ਕੁਛ ਖਾ ਕੇ ਭੇਜਿਆ। ਇੱਕ ਵਾਰ ਨਾ ਤੇਰੀ ਮਾਂ ਨਾਲ ਗੱਲ ਕਰਾ ਮੇਰੀ, ਕਿੱਥੇ ਹੈਗੀ ਉਹ? ਦੇਵਾਂ ਲਾਂਬਾ, ਤੈਂ ਤਾਂ ਮੇਰਾ ਦਿਮਾਗ ਖਰਾਬ ਕਰ ਰੱਖਿਆਗਾ।
ਬੀਬੀ, ਤੂੰ ਉਹਨਾਂ ਨੂੰ ਕਾਹਨੂੰ ਕਹੀ ਜਾਂਦੀ ਆ? ਸਾਡੇ ਕਿਹੜਾ ਉੱਥੇ ਡੰਗਰ ਪਸ਼ੂ ਨੇ? ਆ ਤਾਂ ਉਰੇ ਨੇ। ਮੈਂ ਤਾਂ ਤੁਹਾਨੂੰ ਦੇਖ ਦੇਖ ਕੇ ਸਿੱਖੀ ਆ।
ਨੀ ਮੈਨੂੰ ਦੇਖ ਦੇਖ ਕੇ ਸਿੱਖੀਆਂ, ਫਿਰ ਮੈਂ ਤਾਂ ਖਲ ਰਲਾਉਣੀ ਅੱਜ।
ਮੈਨੂੰ ਨਹੀਂ ਪਤਾ ਹੈਗਾ। ਆਏ ਹਾਏ,
ਹਾਂ, ਹੋ ਜਾ ਪਰਾਂ।
ਐਨਾ ਸੋਹਣਾ ਦਾ ਸੀਨ ਸੀ, ਮੈਂ ਤਾਂ ਜਾਣ ਕੇ ਸੀਨ ਚ ਹੋਈ ਸੀ, ਹੁਣ ਹੱਸੀ ਪਈ। ਮੇਰੇ ਹਾਸੀ ਨਿਕਲ ਗਈ ਮੇਰਾ, ਮੈਨੂੰ ਭੇਤ ਆ।
ਉਹ ਯਾਰ ਕਿੰਨਾ ਵਧੀਆ ਸੀ ਯਾਰ ਸੀਨ।
ਕਿੱਥੇ ਦਾ ਚੱਕਾਂ?
ਕਲੋਜ ਲਾ ਲਾ।
ਬਸ ਹੁਣ ਬਹੁਤ ਸੋਹਣਾ ਰਿਹਾ। ਆ ਦੇ ਧਿਆਨ।
ਲੈਂਦੀ ਭੋਰਾ ਉਹ ਲੰਘਾਉਣ ਦਾ ਸਹੀ, ਤੂੰ ਸੁੱਕੀ ਰੋਟੀ ਲੰਘਾ ਲੇਗੀ?
ਬੀਬੀ, ਹੁਣ ਮੈਨੂੰ ਕੀ ਪਤਾ, ਤੁਸੀਂ ਮੈਨੂੰ ਦੱਸ ਦਿਓ ਕਿਵੇਂ ਬਣਦੀ ਆ।
ਕਿਵੇਂ ਬਣਦੀ ਆ? ਨਹੀਂ ਰਲਾਉਣੀ ਪੈਂਦੀ ਆ, ਬਣਦੀ ਨਹੀਂ ਇਹ। ਕੀ ਸਿੱਖਿਆ ਮਾਂ ਇਹਨੂੰ ਮੈਂ, ਕੀ ਕੀ ਸਿੱਖਿਆ ਮਾਂ?
ਕੀ ਰਲਾਵਾਂ ਹੁਣ ਇਹਦੇ ਚ ਮੈਂ?
ਜਾ ਵਗ ਜਾ, ਮੈਂ ਤਾਂ ਆਪੇ ਰਲਾ ਦੂੰ। ਇੱਕ ਕੰਮ ਕਰਦੇ ਦੂਜਾ ਵਧਾਉਂ ਤਾਂ ਵਧਾ ਦੂਗੀ। ਜੇ ਵਗ ਜਾ ਇੱਥੋਂ, ਭੱਜ ਜਾ। ਕੀ ਕਰਾਂ ਮੈਂ ਨਾ, ਮੇਰਾ ਦਿਮਾਗ ਫੇਲ ਕਰ ਰੱਖਿਆ ਨੇ। ਕਹੀ ਜੀ ਆਈ ਹੈਗੀ, ਮੈਨੂੰ ਹੀ ਫੂਕਣਾ ਫੂਕਣਾ ਪੈਣਾ, ਇਹ ਤੋਂ ਕਾਹਨੂੰ ਕੁਛ ਹੁੰਦਾ। ਪਰ ਹਵਾ ਨਹੀਂ। ਨੀ ਮੈਨੂੰ ਖਲ ਫੜਾ ਜਾ, ਬਾਲਟੀ ਚ ਭਿੰਤੀ ਪਈ ਆ।
ਫੜਾ ਜਾਨੀ ਆ। ਲੈ ਦੱਸ, ਐਡੀਆਂ ਕੀ ਇਹ ਢਿੱਲੋਂ ਡੈਰੀ ਬਰੀਡ ਫਾਰਮ ਲੌਂਗੋਵਾਲ ਵਾਲਿਆਂ ਦੀਆਂ ਮੱਝਾਂ ਨੇ ਵੀ ਜਿਹੜੀਆਂ ਵੀਹ ਵੀਹ ਪੱਚੀ ਪੱਚੀ ਕਿ
ਯਾਰ ਕਿਲੋ ਵੀ ਕਹਿੰਦੇ, ਮੀਟਰ ਵੀ ਕਹਿੰਦੇ, ਦੇਖੀ ਜੀ।
ਕਿਲੋ ਠੀਕ ਦਾ ਨੀ ਇਹ ਖਲ ਫੜਾ ਜੀ ਮੈਨੂੰ, ਭਿੰਤੀ ਪਈ ਆ ਬਾਲਟੀ ਚ।
ਫੜਾ ਜਾਨੀ ਆ। ਲੈ ਦੱਸ, ਐਡੀਆਂ ਕੀ ਭਲਾ ਢਿੱਲੋਂ ਡੈਰੀ ਬਰੀਡ ਫਾਰਮ ਵਾਲੇ ਲੌਂਗੋਵਾਲ ਵਾਲੇ ਦੀਆਂ ਮੱਝਾਂ ਨੇ ਇਹ ਵੀ ਜਿਹੜੀਆਂ ਵੀਹ ਪੱਚੀ ਲੀਟਰ ਦੁੱਧ ਦੇਣਗੀਆਂ? ਇਹ ਬਣਨਗੀਆਂ ਮੇਲੇ ਦੀਆਂ ਚੈਂਪੀਅਨ। ਸਾਰੇ ਤਾਂ ਖੋਲੇ ਇਕੱਠੇ ਕਰੇ ਹੋਏ ਨੇ, ਕੋਈ ਦੁੱਧ ਤਾਂ ਦਿੰਦੀ ਨਹੀਂ ਹੈਗੀ। ਕਾਹਦੀ ਫੀਡ ਪਾਈਏ ਇਹਨਾਂ ਨੂੰ, ਕਾਹਦੀ ਖਲ ਪਾਈਏ? ਸ਼ੁਕਰ ਕਰ ਮੈਂ ਸੁੱਕੀ ਤੂੜੀ ਪਾ ਦਿੰਨੀ ਆ। ਮੇਰਾ ਤਾਂ ਜੀ ਕਰਦਾ ਆ ਵੀ ਨਾ ਪਾਵਾਂ, ਕਿੱਲੇ ਤੋਂ ਖੋਲ ਕੇ ਹੀ ਭਜਾ ਦਾਂ ਇਹਨਾਂ ਨੂੰ।
ਹੁਣ ਬਣੀ ਗੱਲ।
ਨਹੀਂ ਤਾਂ ਪਾਇਆ ਹੀ ਆ ਫਿਰ।
ਭੈਣੇ,
ਆਇਆ ਬੀਬੀ ਉਹ।
ਐਡੀਆਂ ਕੀ ਇਹ ਢਿੱਲੋਂ ਡੈਰੀ ਬਰੀਡ ਫਾਰਮ ਵਾਲਿਆਂ ਦੀਆਂ ਮੱਝਾਂ ਨੇ ਵੀ ਜਿਹੜੀਆਂ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਕਿਲੋਮੀਟਰ ਇੱਕ ਮਿੰਟ, ਇਹ ਜਵਾਕ ਜਵੂਕ ਜੇ ਤਾਂ
ਨੀ ਇਹ ਖਲ ਫੜਾ ਜੀ, ਭਿੰਤੀ ਪਈ ਆ ਬਾਲਟੀ ਚ।
ਫੜਾ ਜਾਨੀ ਆ। ਲੈ ਦੱਸ ਭਲਾ, ਇੰਨੀਆਂ ਕੀ ਢਿੱਲੋਂ ਡੈਰੀ ਬਰੀਡ ਫਾਰਮ ਲੌਂਗੋਵਾਲ ਵਾਲਿਆਂ ਦੀਆਂ ਮੱਝਾਂ ਨੇ ਇਹ ਵੀ ਜਿਹੜੀਆਂ ਵੀਹ ਪੱਚੀ ਮੀਟਰ ਦੁੱਧ ਫੇਰ ਕੀ ਹੋ ਗਿਆ?
ਯਾਰ ਕੀ ਹੋ ਗਿਆ? ਲੀਟਰ ਕਹਿ ਦੋ। ਸੂਟ ਸਾਟ ਨਹੀਂ ਸਾਂਭਦੀ, ਦੋ ਪੈਸੇ ਕੰਮ ਆ ਜਾਂਦੇ ਨੇ। ਚੰਗਾ ਹੈ, ਹੋਰ ਨਹੀਂ ਤਾਂ ਚੀਜ਼ ਚੂਜ਼ ਖਾ ਲਈ ਹਨਾ। ਮੈਨੂੰ ਪਤਾ ਤੈਨੂੰ ਸਰਦਾ ਤਾਂ ਹੈ ਨਹੀਂ, ਇਕੱਠੀ ਮੰਗਾ ਕੇ ਰੱਖ ਲੈਂਦੇ। ਮੈਨੂੰ ਪਤਾ ਬਗਾਨੇ ਘਰੇ ਅਗਲਾ ਪਾਉਂਦਾ ਤਾਂ ਸਾਰਾ ਦਿਨ ਖਾਈ ਜਾਂਦੀ ਹੈ, ਫਿਰ ਵੀ ਔਖਾ ਹੋ ਜਾਂਦਾ ਹੈ। ਮੈਂ ਤੈਨੂੰ ਐ ਕਹਿੰਦੀ ਸੀ, ਜੇ ਉਹਨੇ ਕਿਹਾ ਵੀ ਮੈਨੂੰ ਚੰਗਾ ਵੀ ਹਾਂ, ਧਿਆਨ ਨਾਲ ਆਇਓ ਚੰਗਾ। ਚੰਗਾ, ਹਾਂ।
ਹਟ ਜਾ, ਰੋੜਿਆਂ 'ਚ ਖੜਾ ਲਈ।
ਥੋੜਾ ਅੱਗੇ ਕਰ ਦੇਣਾ, ਅੱਗੇ ਕਰ ਦੇਣਾ।
ਹੋਰ ਕੇ ਹੋਰ ਹਟ।
ਬਸ ਬਸ। ਹਾਂ, ਚੰਗਾ ਬੀਬੀ, ਧਿਆਨ ਰੱਖੀ ਪਾਪੇ ਦਾ, ਆਪਦੇ ਧਿਆਨ ਨੂੰ ਨਾ ਪਾਪੇ ਦਾ ਧਿਆਨ ਰੱਖੀ, ਪਾਪੇ ਦਾ।
ਹਾਂ ਚੰਗਾ, ਹਾਂ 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 ਠੀਕ ਹੈ। ਹਾਂ ਚੰਗਾ, ਕੋਈ ਨਾ। ਹਾਂ, ਆਪਦਾ ਧਿਆਨ ਨਾਲ ਜਾਇਓ ਪੁੱਤ, ਚੰਗਾ ਚੰਗਾ। ਹਾਂ, ਟਕਿਆਈ ਨਾ ਜਾਇਓ। ਚੰਗਾ ਬੀਬੀ, ਬਾਏ। ਚੰਗਾ।
ਕਿਵੇਂ ਲੱਗ ਰਿਹਾ ਕੁੜੀ ਨੂੰ ਵਿਦਾ ਕਰਕੇ?
ਹੈਂ, ਇਹ ਦੁੱਖ ਵੀ ਆਉਂਦਾ ਹੈ ਤੇ ਫਿਰ ਹੁਣ ਧੀਆਂ ਤਾਂ ਤੋਰਨੀ ਪੈਂਦੀਆਂ ਨੇ, ਇਹ ਤਾਂ ਰਾਜੇ ਰਾਣਿਆਂ ਨੇ ਨਹੀਂ ਰੱਖੀਆਂ, ਅਸੀਂ ਕਾਹਦੇ ਵਿਚਾਰੇ ਆ।
ਅੱਛਾ।
ਹਾਂ, ਬਸ ਮਨ ਜਿਹਾ ਤਾਂ ਦੁਖੀ ਹੈਗਾ।
ਜਿੱਦਾਂ ਦੀ ਤੁਹਾਡੀ ਕੁੜੀ ਆ, ਉਹਨੂੰ ਤੋਰ ਕੇ ਕਿਵੇਂ ਲੱਗ ਰਿਹਾ?
ਹੁਣ ਕੀ ਕਰਾਂ ਜੇ ਹੁਣ ਚੱਲ ਦਿਮਾਗ ਹੀ ਇਹੋ ਜਿਹਾ ਗਾ, ਕਰੀਏ ਵੀ ਕੀ ਹੁਣ, ਰੱਬ ਨੇ ਜਿਹੀ ਜੀ ਦੇਤੀ, ਹੁਣ ਕੱਢੀ ਵੀ ਨਹੀਂ ਜਾਂਦੀ ਘਰੋਂ।
ਹੂੰ।
ਮੈਂ ਤਾਂ ਗਾਹਾਂ ਵਾਲੇ ਬਾਰੇ ਸੋਚਦੀ ਆਂ ਵੀ ਧੰਨ ਜਿਗਰ ਆ ਉਹਦਾ ਜਿਹੜਾ ਸਾਰੀ ਉਮਰ ਝੱਲੂਗਾ ਉਹਨੂੰ।
ਹੂੰ। <laughs>
ਮੈਂ ਤਾਂ ਉਰੇ ਜੰਮੀ ਪਾਲੀ, ਚਾਰ ਦਿਨ ਰੱਖਣੀ ਔਖੀ ਹੋ ਗਈ, ਉਹ ਤਾਂ ਵਿਚਾਰਾ ਛੱਡ ਵੀ ਨਹੀਂ ਸਕਦਾ। ਕਰੀਏ ਵੀ ਕੀ ਹੁਣ, ਚਲੋ ਕੋਈ ਨਾ, ਸੰਜੋਗ ਹੁੰਦੇ ਨੇ ਭਾਈ, ਸੰਜੋਗ ਭਿੜ ਜਾਂਦੇ ਨੇ, ਇਹ ਸੰਜੋਗਾਂ ਦੀ ਗੱਲ ਆ।
ਬਰਬਾਦ ਹੋ ਗਿਆ। ਹੂੰ, ਚਲੋ।
ਮੈਂ ਹੁਣ ਚਾਹ ਦੀ ਘੁੱਟ ਪੀ ਲਾਂ।